ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹੈਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ, ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ, ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ, ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ ਤੇ ਕਰਾਂਗੇ, ਹੈਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇਦਾਂ ਹੀ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ, ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਪਰਮਾਤਮਾ ਕਰੇ ਅਗਰ ਕੁਝ ਬਣਿਆ ਮੈਂ ਪੋਲਿਟਿਕਸ ਤੇ, ਸਭ ਤੋਂ ਪਹਿਲਾਂ ਜੀ ਐਜੂਕੇਸ਼ਨ ਤੇ ਗਰੀਬੀ ਖਤਮ ਕਰਨੀ ਹੈ ਆਪਣੇ ਪੰਜਾਬ ਸੂਬੇ ਤੋਂ।
क्या बोला तूने?
ਐਜੂਕੇਸ਼ਨ ਤੇ ਗਰੀਬੀ ਖਤਮ ਕਰਨੀ ਹੈ ਆਪਣੇ ਪੰਜਾਬ ਸੂਬੇ ਤੋਂ।
ਸਮਾਨ ਵਧੀਆ ਆਇਆ ਲੱਗਦਾ ਅੱਜ।
ਵੇਖ ਲੋ ਘਰਾਂ ਦੇ ਰੌਲੇ। ਪਿਆਰ ਦੇ ਨਾਲ ਤਾਂ ਮੂੰਗੀ ਦੀ ਦਾਲ ਦਾ ਪਤਾ ਲੱਗ ਜਾਂਦਾ ਵੀ ਪਿਆਰ ਨਾਲ ਬਣੀ ਹੈ। ਤੇ ਜਿਹੜੀ ਲੜਦਿਆਂ ਝਗੜਦਿਆਂ ਮੂੰਗੀ ਬਣਾਈ ਹੁੰਦੀ ਹੈ ਨਾ ਬੀਬੀਓ ਤੁਸੀਂ, ਜਲ ਭਗਵਾਨ ਕਿਤੇ ਫਿਰਦੇ ਹੁੰਦੇ ਆ ਤੇ ਮੂੰਗੀ ਦੇਵੀ ਕਹਿੰਦੀ ਆ, "ਚਮਚਾ ਹੀ ਲਿਆ, ਮੈਂ ਤਾਂ ਥੱਲੇ ਹੀ ਬੈਠੀ ਆਂ।"
ਮੈਂ ਅਰਵਿੰਦ ਕੇਜਰੀਵਾਲ ਦੀ ਤੁਹਾਨੂੰ ਛੋਟੀ ਜਿਹੀ ਹਿਸਟਰੀ ਦੱਸ ਦੇਣਾ ਕਿ ਜਦ ਇਹ ਬੰਦਾ ਨੌਕਰੀ ਤੋਂ ਚਾਟ ਹੋ ਗਿਆ ਤਾਂ ਇਸਨੇ RTI activism ਕੀਤਾ ਸੀਗਾ। ਜਿਹੜਾ ਉਹ ਬਜ਼ੁਰਗ ਲਿਆਂਦਾ ਸੀਗਾ, ਉਸ ਬਜ਼ੁਰਗ ਨੂੰ ਵਰਤ ਕੇ ਇਹਨਾਂ ਨੇ ਆਪਣੀ ਪਾਰਟੀ ਕੱਢੀ। ਪਾਰਟੀ ਕੱਢਣ ਤੋਂ ਪਹਿਲਾਂ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ। ਸ਼ੁਰੂ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਐਫੀਡੇਵਿਟ ਦਿੰਦੇ ਆ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਕੋਈ ਬੰਗਲਾ ਨਹੀਂ ਲਵਾਂਗੇ। ਇਹਨਾਂ ਦੇ ਐਫੀਡੇਵਿਟ ਹੈ 2013 ਚ। ਅੱਜ ਦੋ ਸਟੇਟਾਂ ਦੀ ਸਿਕਿਉਰਿਟੀ ਹੈ, ਅੱਜ ਬੰਗਲੇ ਕੀ ਕੁਛ ਆ। ਫਿਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਲੋਕਾਂ ਨੇ ਆਪਣੇ ਨਾਲ ਦੇ ਬੰਦਿਆਂ ਨੂੰ ਖਾ ਲਿਆ, ਇਹਨਾਂ ਨੇ ਨਾਲ ਦਿਆਂ ਨੂੰ ਖਾਧਾ ਸਭ ਤੋਂ ਪਹਿਲਾਂ।
ਹੁਣ ਜੱਗੂ ਭਗਵਾਨਪੁਰੀਆ ਹੈ, ਉਹਨੂੰ ਇਲੈਕਸ਼ਨ, ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ, ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ, ਉਹ ਤੋਂ ਟੈਲੀਫੋਨ ਕਰਾਏ ਸਾਰਿਆਂ ਨੂੰ। ਜਿਹੜਾ ਮੁੱਖ ਮੰਤਰੀ, ਸਰਕਾਰ, ਪਾਰਟੀ ਗੈਂਗਸਟਰਾਂ ਨੂੰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ, ਆਬਵੀਅਸਲੀ ਉਹਨਾਂ ਨੂੰ ਪੂਰੀ ਸਪੋਰਟ ਦੋਗੇ, ਉਹਨਾਂ ਦਾ ਫਿਰ ਉਹ ਜੋ ਮਰਜ਼ੀ ਕਰ ਲੈਣ। ਆਹ ਸਾਰਾ ਮਾਹੌਲ, ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ, ਕ੍ਰਿਮੀਨਲ ਮਾਈਂਡਡ।
ਜਿੱਤ ਹਾਰਾਂ ਇੱਥੇ ਲਿਖੀਆਂ, ਕੋਈ ਕਿਸੇ ਨਾਲ ਸਮਝੌਤੇ ਕਰਕੇ ਨਹੀਂ ਜਿੱਤਦਾ। ਜਿੱਤਦਾ ਹੈ ਤੁਹਾਡੀ ਕ੍ਰੈਡੀਬਿਲਟੀ ਤੇ। ਜੋ ਕ੍ਰੈਡੀਬਿਲਟੀ ਆਪਣੀ ਪਾਰਟੀ ਦੀ ਹੈ, ਕਿਸੇ ਦੀ ਨਹੀਂ ਹੈ। ਬਿਲਕੁਲ।
ਇੱਕੋ ਹਲਕਾ ਮਜੀਠਾ ਜਿੱਥੇ ਸੁਖਬੀਰ ਬਾਦਲ ਆਇਆ ਸਰ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਸੁਖਬੀਰ ਬਾਦਲ ਆ ਕੇ ਸਾਡੇ ਖਿਲਾਫ ਬੜਾ ਊਲ ਜਲੂਲ ਬੋਲ ਕੇ ਗਿਆ ਔਰ ਮੈਨੂੰ ਵੀ ਫਿਰ ਇਮੀਡੀਏਟਲੀ ਇੱਥੇ ਰੈਲੀ ਰੱਖਣੀ ਪੈ ਗਈ। 4 ਦਿਨਾਂ ਦੇ ਵਿੱਚ ਇਹਨਾਂ ਭੈਣ ਭਰਾਵਾਂ ਨੇ ਇੱਕ ਰੈਲਾ ਬਣਾ ਕੇ ਰੱਖ ਦਿੱਤਾ। ਔਰ ਸਰ, ਅਸੀਂ ਇਹੋ ਜਿਹਾ ਇੱਥੇ ਮਾਹੌਲ ਬਣਾ ਦਾਂਗੇ, ਸੁਖਬੀਰ ਬਾਦਲ ਤਾਜ ਹੋਟਲ ਤੋਂ ਪਰਾਂ ਪਰਾਂ ਚੱਲ ਜੂ ਸਰ, ਮਜੀਠੇ ਨਹੀਂ ਵੜੂਗਾ ਹੁਣ।
ਗਿਆ ਜੀ। 70 ਸਾਲਾਂ ਦੇ ਵਿੱਚ ਤੁਸੀਂ ਇਹ ਪਹਿਲੀ ਵਾਰੀ ਵੇਖਿਆ ਹੋਣਾ ਕਿ ਕੋਈ ਬੰਦਾ ਬੱਚਿਆਂ ਦੀ ਸਹੁੰ ਚੁੱਕ ਕੇ ਕਿੱਧਰ ਨੂੰ ਉਹ ਤੁਰਿਆ, ਕੋਈ ਬੰਦਾ ਐਫੀਡੇਵਿਟ ਦੇ ਕੇ ਕਿ ਮੈਂ ਬੰਗਲਾ ਨਹੀਂ ਲਊਂਗਾ, ਉਹਨੇ ਲਿਆ। ਮੈਂ ਕਿੰਨਾ ਕੁਝ ਗਿਣਾ ਸਕਦਾ ਕਿ 70 ਸਾਲਾਂ ਦੇ ਵਿੱਚ ਇਹ ਵੀ ਪਹਿਲੀ ਵਾਰੀ ਹੋਏਗਾ ਕਿ ਮਤਲਬ ਸਾਡਾ ਮੁੱਖ ਮੰਤਰੀ ਹੈ ਜਿਹੜਾ, ਉਹ ਇੱਥੇ ਇੰਨਾ ਇਜਲਾਸ ਕਰਦਾ, ਰੌਲਾ ਪਾਉਂਦਾ, ਜਦੋਂ ਬਾਹਰ ਆਉਂਦਾ ਤੇ ਉਹ ਜ਼ਿਕਰ ਹੀ ਨਹੀਂ ਕਰਦਾ ਕਿ ਭਾਈ ਆ ਜਿਹੜੀ ਜੀ ਰਾਮ ਜੀ ਲਿਆਂਦੀ ਹੈ, ਮੈਂ ਉਹਦਾ ਵਿਰੋਧ ਜਤਾ ਕੇ ਆਇਆ।
ਕੋਈ ਕਹਿੰਦਾ ਇਹਨਾਂ ਦੇ ਪੰਜ ਮੁੱਖ ਮੰਤਰੀ ਦੇ ਦਾਅਵੇਦਾਰ ਹੈ। ਦੱਸੋ ਬਈ ਕਿਹਨੇ ਕਿਹਾ? ਮੈਂ ਤਾਂ ਉਮੀਦਵਾਰ ਹੈ ਨਹੀਂ ਮੁੱਖ ਮੰਤਰੀ ਦਾ, ਮੈਂ ਕਾਂਗਰਸ ਦਾ ਪ੍ਰਧਾਨ ਹੈ, ਸਭ ਤੋਂ ਵੱਡਾ ਅਹੁਦਾ ਮੇਰੇ ਕੋਲੇ ਹੈ।
ਇਹ ਗੱਲਾਂ ਕਰਦੇ ਨੇ, ਅਸੀਂ ਇਹਦੇ ਤੋਂ ਕੀ ਲੈਣਾ? ਤੋ ਤੁਹਾਨੂੰ ਨਹੀਂ ਭੋਲੀਓ ਸੰਗਤੋ ਗੱਲਾਂ ਦਾ ਪਤਾ। ਲੜਾਈ ਸਾਰੀ ਪੈਸਿਆਂ ਦੀ ਏ।
ਤੁਹਾਡਾ ਸਿਰ ਅਮਿਤ ਸ਼ਾਹ ਦੇ ਦਰ ਤੇ ਝੁਕਦਾ ਹੋਣਾ, ਤੁਹਾਡਾ ਸਿਰ ਮੋਦੀ ਦੇ ਦਰ ਤੇ ਝੁਕਦਾ ਹੋਣਾ, ਤੁਹਾਡੇ ਆਕਾ ਹੋਣੇ ਕੇਜਰੀਵਾਲ, ਮਨੀਸ਼ ਸਿਸੋਦੀਆ, ਪੰਜਾਬ ਦੇ ਆਕਾ ਨਹੀਂ। ਕੇਜਰੀਵਾਲ ਤੁਹਾਡਾ ਮਾਲਕ ਹੋਣਾ, ਸਾਡਾ ਨਹੀਂ। ਸੋ ਇਸ ਲਈ ਪੰਜਾਬ ਆਪਣੀ ਹੋਂਦ ਦਾ ਮਾਲਕ ਹੈ। ਸਰਕਾਰ ਜਾਂ ਤਾਂ ਬੰਦੇ ਬਣ ਕੇ ਦਰੁਸਤ ਕਰ ਲਵੇ ਆਪਣੇ ਆਪ ਨੂੰ, ਨਹੀਂ ਪੰਜਾਬ ਨੂੰ ਵੋਟਾਂ 'ਚ ਬੜੇ ਬੜੇ ਦਰੁਸਤ ਕਰਨੇ ਆਏ ਨੇ, ਪਿਛਲਿਆਂ ਨੂੰ ਪੁੱਛ ਲਿਓ। ਅਸੀਂ ਲੜਦੇ ਰਵਾਂਗੇ, ਜਿੱਤਦੇ ਰਵਾਂਗੇ।
ਇੱਕ ਤਾਂ ਮੁਲਾਜ਼ਮ ਤੇ ਇੱਕ ਪੈਨਸ਼ਨਰ, ਜਿਨ੍ਹਾਂ ਨੂੰ 16% ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੇ। ਇਹਦੇ ਬਾਰੇ ਕੋਈ?
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ, ਠੀਕ ਹੈ ਨਾ? ਤੇ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਵੀ ਵਿਚਾਰ ਚੱਲ ਰਿਹਾ, ਆਉਣ ਵਾਲੇ ਬਜਟ 'ਚ ਕਿਸ ਤਰ੍ਹਾਂ ਕਰਨਾ ਹੈ। ਪਰ ਹਾਂ, ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ, ਉਹ ਵੀ ਐਲੀਜੀਬਲ ਨੇ। ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ, ਚਾਹੇ ਤੁਸੀਂ ਪੈਨਸ਼ਨਰ ਹੋ, ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਵੀ ਬਣੂਗਾ।
ਆਪਾਂ ਨੂੰ ਅਗਲੇ 10 ਸਾਲ ਸਿੱਧੇ ਮਿਲ ਜਾਣਾ, ਪਛਾਣ ਨਹੀਂ ਸਕੂਗਾ ਪੰਜਾਬ ਨੂੰ।
ਬੋਲੇ ਸੋ ਨਿਹਾਲ।
ਬਸ ਜਿੰਨਾ ਹੁਣ ਕਰੰਟ ਹੈ ਨਾ, ਐ ਜੀ ਸਪੀਡ ਰੱਖੋ, ਆਪਾਂ ਹਨੇਰੀ ਲਿਆ ਦਾਂਗੇ।
ਓਏ ਸਾਡੀ ਮੰਗ ਹੈ, ਓਏ ਮੋਦੀ ਸਾਹਿਬ, ਸਾਡੀ ਮੰਗ ਹੈ 700 ਰੁਪਿਆ ਦਿਹਾੜੀ ਕਰ, 100 ਦਿਨ ਰਹਿਣ ਦੇ, 700 ਰੁਪਿਆ ਦਿਹਾੜੀ ਕਰ।